ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਕੈਲੀਫੋਰਨੀਆ ਦੇ ਵਿੱਚ ਬਦਾਮਾਂ ਦੇ ਖੇਤ ਦੇ ਵਿੱਚ। ਸਰਦਾਰ ਬਲਰਾਜ ਸਿੰਘ ਜੀ ਰੰਧਾਵਾ ਸਾਡੇ ਨਾਲ ਨੇ। ਆਪਾਂ ਪੁੱਛਦੇ ਹਾਂ ਵੀ ਇਹ ਬਦਾਮਾਂ ਦੇ ਖੇਤ ਬਾਰੇ ਕੁਝ ਜਾਣਕਾਰੀ ਤੇ ਬਦਾਮਾਂ ਦੀਆਂ ਕਿਸਮਾਂ ਬਾਰੇ। ਹਾਂਜੀ ਰੰਧਾਵਾ ਸਾਹਿਬ, ਪੰਜਾਬੀ ਵਿਰਾਸਤ 'ਚ ਤੁਹਾਡਾ ਸਵਾਗਤ ਹੈ। ਦੱਸੋਗੇ ਇਸ ਬਦਾਮਾਂ ਦੀਆਂ ਕਿਸਮਾਂ ਬਾਰੇ ਤੇ ਇਹ ਖੇਤ ਬਾਰੇ, ਬਦਾਮਾਂ ਬਾਰੇ ਜਾਣਕਾਰੀ ਦਿਓ।
ਜ਼ਰੂਰ ਜੀ, ਹਾਂਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਰਪਾਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਤੇ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਮਾੜਾ ਥੋੜ੍ਹੀ ਜਿਹੀ ਬਦਾਮਾਂ ਬਾਰੇ ਡਿਟੇਲ ਦੇਣ ਦਾ। ਇਹ ਸਾਡੇ ਟੋਟਲ ਇੱਕ ਸੌ ਪਝੱਤਰ ਏਕੜ ਦਾ ਇਹ ਬਦਾਮਾਂ ਦਾ ਬਾਗ ਆ।
ਜੀ।
ਇਹ 'ਚ ਅਸੀਂ ਤਿੰਨ ਕਿਸਮ ਦੇ ਜਿਹੜੇ ਆ ਬਦਾਮਾਂ ਦੀ ਬੂਟੇ ਲਾਏ ਆ।
ਉਹ ਕਿਹੜੇ ਕਿਹੜੇ ਕਿਸਮਾਂ ਜੀ?
ਇਹ 'ਚ ਇੱਕ ਹੈਗੀ ਆ ਨੌਨ ਪ੍ਰੈਲ, ਇਹ ਸਭ ਤੋਂ ਵਧੀਆ ਆ ਜਿਹੜੀ ਕਿ ਖਾਣ ਵਾਸਤੇ ਯੂਜ਼ ਕੀਤੀ ਜਾਂਦੀ ਆ। ਉਸ ਤੋਂ ਬਾਅਦ ਮੌਂਟੇਰੇ, ਇਹ ਵੀ ਖਾਣ ਵਾਸਤੇ। ਤੀਜੀ ਆਈਟਮ ਹੈਗੀ ਆ ਇਹਨਾਂ ਦੀ ਵੈਰਾਈਟੀ ਆਲਡ੍ਰਿਜ। ਆਲਡ੍ਰਿਜ ਦਾ ਜ਼ਿਆਦਾ ਤੌਰ ਤੇ ਬਦਾਮਾਂ ਦਾ ਜਿਹੜਾ ਆਲਮੰਡ ਮਿਲਕ ਜਿਹੜਾ ਆ ਉਹ ਬਣਾਇਆ ਜਾਂਦਾ ਆ। ਤੇ ਤਿੰਨੇ ਹੀ ਅਸੀਂ ਵੈਰਾਈਟੀਆਂ ਇਸ ਕਰਕੇ ਲਾਈਆਂ ਆ ਕਿ ਅਸੀਂ ਤਿੰਨਾਂ ਦਾ ਐਕਸਪੀਰੀਅੰਸ ਲੈ ਸਕੀਏ ਕਿ ਬੈਸਟ ਕਿਹੜੀ ਆ, ਕਿ ਸਾਨੂੰ ਪੈਸੇ, ਕਿਉਂਕਿ ਹਰ ਬੰਦਾ ਬਿਜ਼ਨਸ 'ਚ ਹੈ ਇਹਦੇ ਬਾਰੇ, ਕਿ ਕਿਹੜੀ ਕੁਆਲਿਟੀ ਸਾਨੂੰ ਸੋਹਣਾ ਪ੍ਰੋਫਿਟ ਦੇ ਰਹੀ ਆ, ਕਿ 'ਚ ਸਾਨੂੰ ਜ਼ਿਆਦਾ ਫਾਇਦਾ ਆ। ਤੇ ਅਸੀਂ ਇੱਕ ਲਾਉਣ ਦੀ ਬਜਾਏ ਅਸੀਂ ਤਾਂ ਹੀ ਤਿੰਨ ਤਿੰਨ ਵੈਰਾਈਟੀਆਂ ਲਾਈਏ ਕਿ ਅਸੀਂ ਸਾਰਿਆਂ ਦਾ ਐਕਸਪੀਰੀਅੰਸ ਲੈ ਚੱਲ ਸਕੀਏ ਤੇ ਗਾਂਹ ਜਿਹੜੇ ਸਾਡੇ ਹੋਰ ਆਲੇ ਦੁਆਲੇ ਸਾਡੇ ਹੋਰ ਖੇਤ ਹਲੇ ਖੁੱਲ੍ਹੇ ਪਏ ਆ, ਉਹ 'ਚ ਫਿਰ ਅਸੀਂ ਦੇਖਾਂਗੇ ਕਿ ਸਾਨੂੰ ਕਿਹੜੀ ਚੰਗੀ ਵੈਰਾਈਟੀ ਲਾਉਣੀ ਚਾਹੀਦੀ ਆ। ਤੇ ਨਾਲ ਹੀ ਨਾਲ ਅਸੀਂ ਇਹ ਵੀ ਸੋਚ ਰਹੇ ਹਾਂ ਕਿ ਅਸੀਂ ਥੋੜ੍ਹਾ ਜਿਹਾ ਪਿਸਤੈਸ਼ੀਓ ਦਾ ਵੀ ਐਕਸਪੀਰੀਅੰਸ ਲਈਏ ਤੇ ਥੋੜ੍ਹੇ ਜਿਹੇ ਅਸੀਂ ਪਿਸਤੈਸ਼ੀਓ ਲਾ ਕੇ ਪਹਿਲਾਂ ਦੇਖੀਏ ਕਿ ਇੱਥੇ ਦੀ, ਕਿਉਂਕਿ ਮੋਸਟਲੀ ਬੇਕਰਸਫੀਲਡ ਏਰੀਆ ਪਿਸਤੈਸ਼ੀਓ ਜ਼ਿਆਦਾ ਹੁੰਦਾ ਆ, ਇਸ ਏਰੀਏ 'ਚ ਇੰਨਾ ਪਿਸਤੈਸ਼ੀਓ ਨਹੀਂ ਹੁੰਦਾ, ਪਰ ਅਸੀਂ ਉਹਦੇ ਬਾਰੇ ਵੀ ਐਕਸਪੀਰੀਅੰਸ ਲੈਣ ਦੀ ਕੋਸ਼ਿਸ਼ ਕਰਾਂਗੇ।
ਜਦੋਂ ਕੈਲੀਫੋਰਨੀਆ ਦੇ ਬਦਾਮ ਦੀ ਗੱਲ ਆਉਂਦੀ ਹੈ ਨਾ, ਉਹ ਕਹਿੰਦੇ ਵੀ ਕੈਲੀਫੋਰਨੀਆ ਦੇ ਬਦਾਮ ਨੰਬਰ ਇੱਕ ਹੈ। ਉਹ ਕਿਹੜੇ ਬਦਾਮ ਦੀ ਗੱਲ ਹੁੰਦੀ ਹੈ ਜੀ?
ਸਭ ਤੋਂ ਟੌਪ ਤੇ ਜਿੱਦਾਂ ਤੁਹਾਨੂੰ ਦੱਸਿਆ ਕਿ ਜਿਹੜੀ ਆ ਨੌਨ ਪ੍ਰੈਲ ਆ, ਜਿਹੜੀ ਇਹ ਸਭ ਤੋਂ ਬੈਸਟ ਆ ਜਿੱਦਾਂ, ਤੇ ਸਵਾਦ ਆ ਨਹੀਂ, ਪੌਸ਼ਟਿਕ ਆਹਾਰ ਵੀ, ਖਾਣ ਦੇ ਸਵਾਦ ਦੇ ਪੱਖੋਂ ਵੀ ਸਾਰੀ ਤਰ੍ਹਾਂ ਇਹ ਬੈਸਟ ਆ ਜਿਸ ਤਰ੍ਹਾਂ।
ਇਹ ਖਾਣ ਦੇ ਵੀ ਸਵਾਦ ਦੇ ਪੱਖੋਂ ਜਾਂ ਫਿਰ ਜਿਹੜੇ ਪੌਸ਼ਟਿਕ ਆਹਾਰ ਜਾਂ ਤੱਤ ਨੇ? ਇੰਡੀਆ 'ਚ ਇਹ ਬਦਾਮ ਮਿਲਦੇ ਆ ਜੀ?
ਹਾਂ, ਇਹ ਸਾਰੇ ਪੂਰੇ ਵਰਲਡ 'ਚ ਆਪਣੇ ਕਰ ਰਹੇ ਆ, ਪੂਰੀ ਸਪਲਾਈ ਦੇ ਰਹੇ ਆ। ਇੰਡੀਆ 'ਚ ਵੀ ਇਹ ਸਾਰੇ ਆਪਣੇ ਉੱਥੇ ਬੈਠੇ ਆ ਡਿਸਟ੍ਰੀਬਿਊਟਰ, ਜਿਹੜੇ ਕਿ ਇੱਧਰੋਂ ਮਾਲ ਲੈ ਕੇ ਉੱਥੇ ਪਹੁੰਚਾਉਂਦੇ ਆ ਤੇ ਉੱਥੇ ਮਾਰਕੀਟ ਦੇ ਵਿੱਚ ਜਾ ਰਹੇ ਆ। ਤੇ ਅਮਰੀਕਾ ਦੇ ਬਦਾਮ ਵਰਲਡ ਦੇ ਵਿੱਚ ਸਭ ਤੋਂ ਜਿਹੜੇ ਆ ਬੈਸਟ ਆ, ਮਤਲਬ ਗਿਣੇ ਜਾਂਦੇ ਹਨ।
ਬਹੁਤ ਧੰਨਵਾਦ ਰੰਧਾਵਾ ਸਾਹਿਬ ਤੁਹਾਡਾ।
ਹਾਂਜੀ, thank you very much Bhai Harpal Singh ji, ਸਾਡੇ ਇੱਥੇ ਆਉਣ ਦਾ ਖੇਤਾਂ 'ਚ ਤੇ ਸਾਡੀ ਜਾਣਕਾਰੀ ਲੈਣ ਦਾ ਤੇ ਲੋਕਾਂ ਤੱਕ ਸਾਰੀ ਜਾਣਕਾਰੀ ਪਹੁੰਚਾਉਣ ਦਾ। Thank you very much sir.
Waheguru ji ਕਾ Khalsa, Waheguru ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ।